ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਬਣਾਉਣ ਲੱਗੇ ਆਪਾਂ saag, ਜਿਹਦੇ ਲਈ ਆ ਮੇਥੇ ਲੈ ਲਏ, ਆਹ ਪਾਲਕ ਤੋੜ ਲਿਆਂਦਾ ਆਪਾਂ ਨੇ, ਆਹ saag ਹੈ। saag ਨੂੰ ਆਪਾਂ ਛਿੱਲ ਲੈਂਦੇ ਹਾਂ। ਸਾਰੇ saag ਨੂੰ ਆਪਾਂ ਇਦਾਂ ਛਿੱਲ ਕੇ ਇਹਨੂੰ ਵਧੀਆ ਵਧੀਆ ਵਿੱਚੋਂ ਗੰਦਲਾਂ ਕੱਢ ਲਓ ਜੀ। ਇਦਾਂ ਆਪਾਂ saag ਨੂੰ ਛਿੱਲ ਲੈਂਦੇ ਹਾਂ। ਦੇਖੋ, ਇਦਾਂ ਕਰ ਲੈਂਦੇ ਹਾਂ ਇਹਨੂੰ, ਜਿਹੜਾ ਵਾਧੂ ਜਿਹਾ ਆਲੇ ਦੁਆਲੇ ਪੱਤਾ ਜਿਹਾ ਇਹਨੂੰ ਤੋੜ ਕੇ ਪਰਾਂ ਸੁੱਟ ਦੇਣਾ, ਡੰਗਰਾਂ ਨੂੰ ਪੈ ਜਾਊਗਾ, ਸਿੱਟਣਾ ਤਾਂ ਕਾਹਨੂੰ ਆ। ਵਧੀਆ ਵਧੀਆ saag ਆਪਾਂ ਵਿੱਚੋਂ ਕੱਢ ਲੈਂਦੇ ਹਾਂ। ਜਿੰਨੇ ਕੁ ਦੀ ਜ਼ਰੂਰਤ ਹੋਊਗੀ ਉਨਾ ਕੁ ਪਾ ਲਾਂਗੇ ਜੀ, ਇਹ ਤਾਂ ਵਾਧੂ ਤੋੜਿਆ ਹੈ। ਇੱਦਾਂ ਛਿੱਲ ਲਵਾਂਗੇ ਸਾਰੇ saag ਨੂੰ ਆਪਾਂ। ਆਪਾਂ ਨੇ ਸਮਾਰ ਲਿਆ। ਹਾਂ, ਆਹ ਹਜੇ ਰਹਿੰਦਾ ਸਮਾਰਨ ਵਾਲਾ, ਉਹ ਸਮਾਰ ਲਿਆ। ਹੁਣ ਇਹਨੂੰ ਆਪਾਂ ਸਮਾਰ ਕੇ ਫਿਰ ਮਿਲਦੇ ਹਾਂ ਤੁਹਾਨੂੰ ਕੱਟਣ ਲੱਗੇ। ਬਾਹਰ ਪਈ ਨੂੰ ਜਰ ਲੱਗ ਗਈ, ਬਾਹਰ ਪਈ ਰਹਿੰਦੀ ਹੈ। ਲੋ ਜੀ, ਹੁਣ ਆਪਾਂ saag ਨੂੰ ਕੱਟ ਲੈਂਦੇ ਹਾਂ। ਰੱਖ ਲਾ ਚਲੋ, ਕਿਉਂਕਿ ਜ਼ਿਆਦੇ ਆ ਜੀ, ਕਰਦ ਨਾਲ ਲੋਟ ਨਹੀਂ ਆਉਣਾ। ਅੱਜ ਆਪਾਂ ਮਸ਼ੀਨ ਨਾਲੇ ਕੱਟ ਲੈਂਦੇ ਹਾਂ। ਚਲੋ ਜੀ, ਆਪਾਂ ਕੱਟ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ, ਇਸ ਤਰ੍ਹਾਂ ਆਪਾਂ ਸਾਰੇ saag ਨੂੰ ਕੱਟ ਲੈਂਦੇ ਹਾਂ। saag ਆਪਾਂ ਨੇ ਕੱਟ ਲਿਆ, ਰਾਤ ਕੱਟ ਕੇ ਰੱਖਤਾ ਸੀ, ਧੋਤਾ, ਧੋ ਕੇ ਆਪਾਂ ਨੇ ਇਹਦੇ ਵਿੱਚ ਪਾ ਲਿਆ ਝਾਰਨੀਆਂ ਦੇ ਵਿੱਚ। ਪਾਣੀ ਨਿਕਲ ਗਿਆ ਤਾਂ ਚੰਗੀ ਤਰ੍ਹਾਂ। ਇੱਧਰ ਆਪਾਂ ਨੇ ਚੁੱਲ੍ਹੇ ਦੇ ਵਿੱਚ ਅੱਗ ਮਚਾ ਲਈ। ਇੱਧਰ ਆਪਾਂ ਨੇ ਚੁੱਲ੍ਹੇ ਦੇ ਵਿੱਚ ਅੱਗ ਮਚਾ ਲਈ, ਉੱਪਰ ਧਰ ਦਿੰਨੇ ਆ ਪਤੀਲਾ। ਪਤੀਲੇ ਦੇ ਵਿੱਚ ਆਪਾਂ ਪਾਣੀ ਪਾ ਦਿੰਨੇ ਆ ਇੱਕ ਗੜਬੀ। ਪਾਣੀ ਨੂੰ ਗਰਮ ਕਰ ਲੈਂਦੇ ਆ, ਚੰਗੀ ਤਰ੍ਹਾਂ ਉਬਾਲਾ ਦੇ ਲੈਂਦੇ ਆ। ਪਾਣੀ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ saag ਪਾ ਦਿੰਨੇ ਆ।
ਸਿਆਲ 'ਚ ਸਰ੍ਹੋਂ ਦਾ saag ਬਹੁਤ ਵਧੀਆ ਲੱਗਦਾ ਜੀ, ਜਿਉਂ-ਜਿਉਂ ਤੜਕੀ ਜਾਂਦੇ ਜਿਉਂ-ਜਿਉਂ ਵਧੀਆ ਹੋਈ ਜਾਂਦਾ। ਮੱਕੀ ਦੀ ਰੋਟੀ, ਸਰ੍ਹੋਂ ਦਾ saag, ਵਿੱਚ ਘਰ ਦਾ ਮੱਖਣ। ਜਿੰਨਾ ਕੁ ਪਊਗਾ ਜੀ ਉਨਾ ਕੁ saag ਆਪਾਂ ਵਿੱਚ ਪਾ ਦਿੰਨੇ। ਇੱਕ ਝਾਰਨੀ ਆਪਣੀ saag ਦੇ ਵਿੱਚ ਪੈ ਗਈ ਧੋਤੀ ਹੋਈ। ਆਪਾਂ ਚੰਗੀ ਤਰ੍ਹਾਂ ਜਿੰਨਾ ਕੁ ਪਊਗਾ ਉਨਾ ਕੁ ਪਾ ਦਾਂਗੇ ਦੱਬ ਦੱਬ ਕੇ। ਇਦਾਂ ਘੋਟਣੇ ਨਾਲ ਦੱਬ ਕੇ ਪਾ ਦਿੰਨੇ ਆ। ਜਿਹੜਾ ਰਹਿ ਜੂਗਾ ਉਹ ਆਪਾਂ ਫਿਰ ਰਿੱਝੇ ਤੋਂ ਦੁਬਾਰੇ ਪਾਵਾਂਗੇ, ਨਾਲੇ ਨੂਣ ਮਿਰਚ ਪਾ ਦਾਂਗੇ। ਲਓ ਜੀ, ਬਸ ਹੋਰ ਨਹੀਂ ਪੈਂਦਾ। ਹੁਣ ਇਹਨੂੰ ਉੱਪਰੋਂ ਆਪਾਂ ਢੱਕ ਦਿੰਨੇ ਆ ਦੱਬ ਕੇ। ਚਲੋ ਜੀ, ਫਿਰ ਮਿਲਦੇ ਆ ਦੁਬਾਰੇ ਪਾਉਣ ਲੱਗੇ saag। ਲਓ ਜੀ, saag ਆਪਾਂ ਸਾਰਾ ਵਿੱਚ ਪਾ ਦਿੰਨੇ ਆ ਪਤੀਲੇ ਦੇ। ਸਾਰਾ ਪੈ ਗਿਆ ਆਪਣਾ, ਥੋੜਾ ਜਿਹਾ ਰਹਿ ਗਿਆ ਦੀ। ਲਓ ਜੀ, ਸਾਰਾ saag ਪੈ ਗਿਆ ਆਪਣਾ ਪਤੀਲੇ ਦੇ ਵਿੱਚ। ਇੱਧਰ ਆਪਾਂ ਨੇ ਲੈ ਲਏ ਪਿਆਜ਼ ਪੰਜ ਛੇ। ਪਿਆਜ਼ਾਂ ਨੂੰ ਆਪਾਂ ਇੱਧਰ ਐ ਲੰਬਾ ਕੱਟ ਲੈਂਦੇ ਆ, ਨਾ ਬਹੁਤਾ ਬਰੀਕ ਤੇ ਨਾ ਬਹੁਤਾ ਮੋਟਾ। ਪੰਜਾਬੀਆਂ ਦਾ ਇਹੀ ਹਰਾ ਮੁਰਗਾ ਜੀ saag, ਬਹੁਤ saag ਸਾਰੀਆਂ ਚੀਜ਼ਾਂ ਨਾਲ ਵਧੀਆ ਲੱਗਦਾ, ਦਾਲਾਂ ਸਬਜ਼ੀਆਂ ਨੂੰ। ਜਿਉਂ ਜਿਉਂ ਇਹਨੂੰ ਤੜਕੀ ਜਾਂਦਾ ਜ਼ਿਆਦਾ ਸਵਾਦ ਬਣੀ ਜਾਂਦਾ। ਮਿਰਚਾਂ ਵੀ ਕੱਟ ਲੈਂਦੇ ਹਾਂ ਵਿੱਚੇ, ਹਰੀਆਂ ਮਿਰਚਾਂ ਆਪਣੇ ਥੋੜ੍ਹੀਆਂ ਹੀ ਦੇ ਵਿੱਚ ਲਾਲ ਪਾ ਲਾਂਗੇ, ਚਾਰ ਪੰਜ ਕੇ ਨੇ।
ਲੋ ਜੀ, ਇਹ ਲਸਣ ਦੇ ਵੀ ਆਪਾਂ ਦੋ ਦੋ ਫਾੜੀਆਂ ਜੇ ਕਰ ਲੈਂਦੇ ਹਾਂ, ਜਿਹੜਾ ਵੱਡਾ ਜਿਹੜਾ ਛੋਟਾ ਉਹ ਐਂ ਪੈ ਜੂ, ਇਹਨੇ ਦੇ ਵਿੱਚ ਘੁਲ ਜਾਣਾ, ਪਤਾ ਵੀ ਨਹੀਂ ਲੱਗਣਾ ਹੈਗਾ। ਪੱਤੀ ਭਰ ਗਈ ਆਪਣੇ ਸਮਾਨ ਦੀ, ਜਿਹੜਾ ਲਸਣ ਵੱਡਾ ਉਹਦੇ ਆਪਾਂ ਦੋ ਕਰ ਲਏ, ਬਾਕੀ ਤਾਂ ਵਿੱਚ ਐਂ ਰਿੱਝ ਜਾਣਾ, ਇਹਦਾ ਕੱਟਣ ਦੀ ਲੋੜ ਨਹੀਂ। ਲੋ ਜੀ, ਆਪਾਂ ਘੋਟਣਾ ਫਿਰ ਫਿਰ ਕੇ ਚੰਗੀ ਤਰ੍ਹਾਂ ਰਿੱਝਣਾ ਰਿੰਨ ਲੈਂਦੇ ਹਾਂ। ਚ ਆਪਾਂ ਪਾ ਦਿੰਦੇ ਹਾਂ ਲਸਣ, ਪਿਆਜ਼ ਤੇ ਹਰੀ ਮਿਰਚ। ਅਦਰਕ ਆਪਾਂ ਪਾਵਾਂਗੇ ਬਾਅਦ ਚ। ਹੁਣ ਇਹਦੇ ਵਿੱਚ ਆਪਾਂ ਕਰ ਦਿੰਦੇ ਹਾਂ ਨੂਣ ਤੇ ਮਿਰਚ ਐਡ। ਲਓ ਜੀ, ਅੱਧੀ ਕੜਛੀ ਆਪਾਂ ਪਾ ਦਿੰਦੇ ਹਾਂ ਨਮਕ ਦੀ, ਕਿਉਂਕਿ ਨਮਕ ਜ਼ਿਆਦਾ ਹੀ ਪੈਂਦਾ ਹੁੰਦਾ saag 'ਚ ਨੂਣ ਮਿਰਚ।
ਮੈਂ ਕਿਹਾ ਭਾਈ ਉਰਾ।
ਓ ਯਾਰ ਚੁੱਪ ਕਰ ਜਾ ਭੈਣ।
ਦੋ ਚਮਚੇ ਆਪਾਂ ਪਾ ਦਿੰਦੇ ਹਾਂ ਮਿਰਚਾਂ ਦੇ। ਚਲੋ ਜੀ, ਹੁਣ ਇਹਨੂੰ ਆਪਾਂ ਢੱਕ ਕੇ ਪਕਾ ਲੈਂਦੇ ਹਾਂ ਚੰਗੀ ਤਰ੍ਹਾਂ, ਫਿਰ ਦਿਖਾਵਾਂਗੇ ਤੁਹਾਨੂੰ। ਆਦਰ ਇੰਨਾ ਜਿਹਾ ਹੋ ਗਿਆ ਜਦ ਵਿੱਚ ਦੀ ਦਿਖਾਉਂਦੇ ਰਹਾਂਗੇ। ਲਓ ਜੀ, ਦੋ ਤਿੰਨ ਘੰਟੇ ਹੋ ਗਏ ਆਪਣੇ saag ਰਿੱਝਦੇ ਨੂੰ। ਆ ਉੱਪਰ ਤਾਂ ਧਰ ਕੇ ਆਪਾਂ ਪਾਣੀ ਗਰਮ ਕਰ ਲਿਆ। ਲਓ ਜੀ, ਪਾਣੀ ਆਪਣਾ ਕੋਸਾ ਹੋ ਗਿਆ, ਇਹਨੂੰ ਆਪਾਂ ਲਾ ਲੈਂਦੇ ਹਾਂ ਨੀਚੇ। ਇੱਧਰ ਦੇਖੋ, saag ਨੂੰ ਆਪਣੇ ਨੂੰ ਦੋ ਘੰਟੇ ਹੋ ਗਏ ਰਿੱਝਦੇ ਨੂੰ। ਇੱਕ ਦੋ ਵਾਰੀ ਪਾਣੀ ਪਾ ਪਾ ਕੇ ਜੀ ਆਪਾਂ ਨੇ ਰਿਝਾ ਲਿਆ, ਦੇਖੋ ਕਿੰਨਾ ਵਧੀਆ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾਉਨੇ ਆ ਆਲਣ, ਮੱਕੀ ਦਾ ਆਟਾ, ਤਿੰਨ ਕੁ ਮੁੱਠੀਆਂ ਪਾ ਲਈਆਂ ਆਪਾਂ ਨੇ, ਲੋੜ ਹੋਊ ਹੋਰ ਪਾ ਲਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਲੈਂਦੇ ਆ। ਲਓ ਜੀ, ਥੋੜਾ ਜਿਹਾ ਆਲਣ ਆਪਾਂ ਹੋਰ ਪਾ ਲੈਂਦੇ ਹਾਂ, ਕਿਉਂਕਿ ਆਲਣ ਦਾ ਆਪਣਾ ਘਰ ਦੀ ਮੱਕੀ ਪੀਸੀ ਹੋਈ ਹੈ ਜੀ, ਇਹਦਾ ਇੰਨਾ ਪੀਲਾ ਰੰਗ ਨਹੀਂ ਹੈਗਾ। ਚਲੋ ਹੁਣ ਆਪਾਂ ਸਾਰੇ ਆਲਣ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਲਓ ਜੀ, ਆਲਣ ਆਪਣਾ ਚੰਗੀ ਤਰ੍ਹਾਂ ਰਲ ਗਿਆ। ਹੁਣ ਇਹਨੂੰ ਆਪਾਂ ਸਿੱਧਾ ਕਰ ਲੈਂਦੇ ਹਾਂ ਘੋਟਣੇ ਨੂੰ। ਲਓ ਜੀ, ਹੁਣ ਆਪਾਂ ਸਿੱਧੇ ਘੋਟਣੇ ਨਾਲ ਘੋਟ ਲੈਂਦੇ ਹਾਂ।